ਪੰਜਾਬ ਦੇ ਮੁੱਖ ਮੰਤਰੀ ਸੀਐਮ Bhagwant mann ਨੇ ਕੀਤਾ ਵੱਡਾ ਧਮਾਕਾ। ਸੀਐਮ Bhagwant mann ਨੇ ਦੇ ਦਿੱਤਾ ਠੋਕ ਕੇ ਜਵਾਬ। ਸੀਐਮ Bhagwant mann ਨੇ ਨਹੀਂ ਮੰਨੀ kejriwal ਦੀ ਇੱਕ ਵੀ ਸਲਾਹ। ਹੁਣ ਸੀਐਮ Bhagwant mann ਆਪਣੇ ਤੌਰ ਤੇ ਕਰਨਗੇ ਪੰਜਾਬ ਦੇ ਫੈਸਲੇ। ਨਹੀਂ ਬਦਲੇ ਜਾਣਗੇ ਹੁਣ ਸੀਐਮ ਮਾਨ ਦੇ ਕੋਈ ਓਐਸਡੀ, ਨਹੀਂ ਬਦਲਿਆ ਜਾਵੇਗਾ ਸੀਐਮ ਮਾਨ ਦੇ ਆਫਿਸ ਦੇ ਵਿੱਚੋਂ ਕੋਈ ਅਧਿਕਾਰੀ। ਇਸ ਨੂੰ ਲੈ ਕੇ ਆਈ ਵੱਡੀ ਖਬਰ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਜਿਵੇਂ ਹੀ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਏ ਨੇ, ਦਿੱਲੀ ਦੇ ਵਿੱਚ ਸੀਐਮ ਬਦਲਣ ਤੋਂ ਬਾਅਦ ਪੰਜਾਬ ਦੇ ਵਿੱਚ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਅਧਿਕਾਰ ਜਮਾਉਣ ਵਾਸਤੇ ਸੀਐਮ Bhagwant mann ਨੂੰ ਪਿੱਛੇ ਕਰਨਾ ਸ਼ੁਰੂ ਕਰ ਦਿੱਤਾ ਹੈ। ਸੀਐਮ Bhagwant mann ਦਾ ਕੱਦ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੀਐਮ Bhagwant mann ਨੂੰ ਖੁੱਡੇ ਲਾਈਨ ਲਾਉਣ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਜ ਸੀਐਮ Bhagwant mann ਨੇ ਵੀ ਅੱਗੋਂ ਅੜ ਗਏ ਨੇ। ਸੀਐਮ Bhagwant mann ਨੇ ਵੀ ਜਵਾਬ ਦੇ ਦਿੱਤਾ kejriwal ਨੂੰ। ਹੁਣ ਆਮ ਆਦਮੀ ਪਾਰਟੀ ਦੋ ਫਾੜ ਹੋ ਗਈ ਹੈ ਪੰਜਾਬ ਦੇ ਵਿੱਚ। ਜੋ ਸੀਐਮ Bhagwant mann ਜਿਨ੍ਹਾਂ ਦੇ ਕੈਬਨਿਟ ਦੇ ਵਿੱਚ ਪੰਜਾਬ ਦੇ ਵਿੱਚ kejriwal ਨੇ ਆਪਣੀ ਮਨ ਮਰਜ਼ੀ ਨਾਲ ਜਿਹੜੇ ਕੁਝ ਬਦਲਾਅ ਕੀਤੇ ਨੇ, ਜੋ ਸੀਐਮ Bhagwant mann ਇਹਦੇ ਤੇ ਚੁੱਪ ਸੀ, ਅੱਜ ਉਹਨਾਂ ਨੇ ਆਪਣੀ ਚੁੱਪ ਤੋੜ ਦਿੱਤੀ ਏ। ਅੱਜ ਉਹਨਾਂ ਨੇ kejriwal ਨੂੰ ਜਵਾਬ ਦੇ ਦਿੱਤਾ ਹੈ ਕਿ ਮੁੱਖ ਮੰਤਰੀ ਮੈਂ ਹਾਂ, ਮੈਂ ਆਪਣੀ ਮਰਜ਼ੀ ਨਾਲ ਓਐਸਡੀ ਲਾਉਣੇ ਨੇ, ਆਪਣੀ ਮਰਜ਼ੀ ਨਾਲ ਆਪਣੇ ਪੀਏ ਲਾਉਣੇ ਨੇ। ਤੁਸੀਂ ਕੌਣ ਹੁੰਦੇ ਜੇ ਪੰਜਾਬ ਵਿੱਚ ਮੇਰੇ ਆਫਿਸ ਦੇ ਵਿੱਚ ਆ ਕੇ ਪੀਏ ਲਾਉਣ ਵਾਲੇ, ਓਐਸਡੀ ਲਾਉਣ ਵਾਲੇ? ਅੱਜ ਕੈਪਟਨ ਅਮਰਿੰਦਰ ਸਿੰਘ ਵਾਲੀ ਜਿਹੜੀ ਅਸਲ ਸੋਚ ਅੱਜ ਮੁੱਖ ਮੰਤਰੀ Bhagwant mann ਦੇ ਵਿੱਚ ਆਈ ਏ। ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਲੀ ਦੀ ਹਾਈ ਕਮਾਨ ਕੁਝ ਕਰਨ ਵਾਸਤੇ ਕਹਿੰਦੀ ਸੀ ਕਾਂਗਰਸ ਦੀ, ਤਾਂ ਮੁੱਖ ਮੰਤਰੀ ਕੈਪਟਨ ਸਾਹਿਬ ਕਦੀ ਨਹੀਂ ਮੰਨਦੇ ਸੀ। ਅੱਜ Bhagwant mann ਨੇ ਵੀ ਉਹੀ ਗੱਲ ਕੀਤੀ ਏ, ਅੱਜ kejriwal ਨੂੰ ਜਵਾਬ ਦਿੱਤਾ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ kejriwal ਵੱਲੋਂ ਆਪਣੀ ਮਨ ਮਰਜ਼ੀ ਨਾਲ ਬਹੁਤ ਸਾਰੇ ਫੈਸਲੇ ਲਏ ਗਏ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਕੈਬਨਿਟ ਮੰਤਰੀ ਬਦਲੇ ਗਏ, ਨਵੇਂ ਕੈਬਨਿਟ ਦੇ ਵਿੱਚ ਚਿਹਰੇ ਸ਼ਾਮਲ ਕੀਤੇ ਜਾਂਦੇ ਨੇ ਔਰ ਚਾਰ ਮੰਤਰੀਆਂ ਨੂੰ ਹਟਾ ਦਿੱਤਾ ਜਾਂਦਾ ਹੈ। ਦੂਸਰੇ ਨੰਬਰ ਤੇ ਉਹਨਾਂ ਨੇ ਫੈਸਲਾ ਲਿੱਤਾ ਕਿ ਜਿਹੜੇ ਮੁੱਖ ਮੰਤਰੀ ਦੇ ਓਐਸਡੀ ਸੀ ਉਹਨਾਂ ਨੂੰ ਕੱਢ ਦਿੱਤਾ ਗਿਆ, ਉੱਥੇ ਦਿੱਲੀ ਤੋਂ ਲਿਆ ਕੇ ਉਹਨਾਂ ਦੇ ਨਾਲ ਓਐਸਡੀ ਲਾ ਦਿੱਤੇ ਜਾਂਦੇ ਨੇ। ਤੀਸਰਾ ਫੈਸਲਾ ਉਹਨਾਂ ਨੇ ਕੀਤਾ ਜਿਹੜਾ ਅੱਜ ਜਿਹਦੇ ਤੇ ਮੁੱਖ ਮੰਤਰੀ Bhagwant mann ਅੜੇ ਨੇ ਕਿ ਉਹਨਾਂ ਦੇ ਇੱਕ ਮੀਡੀਆ ਸਲਾਹਕਾਰ, ਜਿਨ੍ਹਾਂ ਨੂੰ ਜਿਹੜਾ ਕਿ ਬਹੁਤ ਹੀ ਗੁਰੂ ਵਾਂਗੂ ਮੰਨਦੇ ਨੇ ਮੁੱਖ ਮੰਤਰੀ Bhagwant mann ਔਰ ਉਹਨਾਂ ਦੀ ਸਲਾਹ ਦੇ ਨਾਲ ਚੱਲਦੇ ਨੇ, ਜੋ ਵੀ ਕਦਮ ਪੁੱਟਦੇ ਨੇ ਮੁੱਖ ਮੰਤਰੀ ਉਹਨਾਂ ਦੀ ਸਲਾਹ ਦੇ ਨਾਲ ਹੀ ਆਪਣਾ ਕਦਮ ਪੁੱਟਦੇ ਨੇ।
ਜੋ ਮੀਡੀਆ ਸਲਾਹਕਾਰ ਨੇ ਬਲਤੇਜ ਸਿੰਘ ਪੰਨੂ, ਜਿਹੜੇ ਕਿ ਬਰਨਾਲਾ ਹਲਕੇ ਤੋਂ ਸੰਭਾਵੀ ਉਮੀਦਵਾਰ ਵੀ ਨੇ ਔਰ ਮੁੱਖ ਮੰਤਰੀ Bhagwant mann ਨੇ ਉਹਨਾਂ ਨੂੰ ਆਪਣਾ ਸਲਾਹਕਾਰ ਰੱਖਿਆ ਹੋਇਆ ਹੈ, ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਦਿੱਲੀ ਤੋਂ ਆਰਡਰ ਆ ਗਿਆ ਕਿ ਬਲਤੇਜ ਸਿੰਘ ਪੰਨੂ ਜੋ ਸਲਾਹਕਾਰ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ, ਉਹਨਾਂ ਦੀ ਥਾਂ ਤੇ ਕੋਈ ਨਵਾਂ ਸਲਾਹਕਾਰ ਦਿੱਲੀ ਤੋਂ ਲਿਆ ਕੇ ਬਿਠਾਇਆ ਜਾਵੇਗਾ। ਦੂਸਰਾ, ਜਿਹੜਾ ਕਿ ਦਿੱਲੀ ਤੋਂ ਸੀਐਮ ਭਗਵੰਤ ਸੀਐਮ kejriwal ਦੇ ਪੀਏ ਸੀਗੇ ਵਿਭਵ ਕੁਮਾਰ, ਉਹਨਾਂ ਨੂੰ ਵੀ ਲਿਆ ਕੇ ਜਿਹੜਾ ਕਿ ਇੱਥੇ ਸੀਐਮ ਦੇ ਆਫਿਸ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਮੁੱਖ ਮੰਤਰੀ Bhagwant mann ਨੇ kejriwal ਨੂੰ ਜਵਾਬ ਦੇ ਦਿੱਤਾ ਹੈ। ਮੁੱਖ ਮੰਤਰੀ Bhagwant mann ਨੇ kejriwal ਨੂੰ ਕਹਿ ਦਿੱਤਾ ਕਿ ਪੰਜਾਬ ਵਿੱਚ ਨਾ ਹੀ ਕੋਈ ਦਿੱਲੀ ਤੋਂ ਪੀਏ ਆਵੇਗਾ, ਨਾ ਹੀ ਕੋਈ ਦਿੱਲੀ ਤੋਂ ਸਲਾਹਕਾਰ ਆਵੇਗਾ, ਨਾ ਹੀ ਕੋਈ ਹੋਰ ਦੁੱਕੀ ਤਿੱਕੀ ਆਵੇਗੀ। ਸਿਰਫ ਤੇ ਸਿਰਫ ਪੰਜਾਬ ਦੇ ਫੈਸਲੇ ਮੈਂ ਕਰਨੇ ਨੇ, ਪੰਜਾਬ ਦਾ ਮੁੱਖ ਮੰਤਰੀ ਮੈਂ ਆ, ਮੈਂ ਆਪਣੀ ਮਰਜ਼ੀ ਨਾਲ ਪੀਏ ਲਾਵਾਂਗਾ, ਆਪਣੀ ਮਰਜ਼ੀ ਨਾਲ ਓਐਸਡੀ ਰੱਖਾਂਗਾ, ਆਪਣੀ ਮਰਜ਼ੀ ਨਾਲ ਮੈਂ ਮੰਤਰੀਆਂ ਦੇ ਵਿੱਚ ਜਿਹੜਾ ਫੇਰ ਬਦਲ ਕਰਨਾ, ਤੁਹਾਡੀ ਮੈਂ ਇੱਕ ਨਹੀਂ ਮੰਨਣੀ। ਹੁਣ ਪੈ ਗਿਆ ਪੁਆੜਾ, ਆਮ ਆਦਮੀ ਪਾਰਟੀ ਹੋ ਗਈ ਦੋ ਫਾੜ। ਮੁੱਖ ਮੰਤਰੀ Bhagwant mann ਅੜ ਗਏ, ਦੇ ਦਿੱਤਾ ਜਵਾਬ kejriwal ਨੂੰ।